ਬਾਬਾ ਹਰਭਜਨ ਸਿੰਘ ਜੀ ਕਾਰ ਸੇਵਾ।
ਭੀਖ ਮੰਗਣ ਲਈ ਆਈਆਂ ਹਰਿਦੁਆਰ ਤੋਂ?
ਮਿਸਲ ਬਾਬਾ ਜੋਰਾਵਰ ਸਿੰਘ ਦੇ ਬਾਬਾ।
ਚੋਰੀਆਂ ਕਰਦੇ ਨੇ ਜੀ ਇਹ। ਆਹ ਜਵਾਕ ਉਰੇ ਲਟਾਇਆ ਹੋਇਆ, ਕਿਸੇ ਦਾ ਪੈਰ ਧਰ ਹੋ ਗਿਆ, ਅਗਲੇ ਦੇ ਗਲ ਪੈ ਜਾਣੇ ਨੇ। ਤੈਨੂੰ ਪਤਾ ਉਰੇ ਕੀ ਹੋਇਆ? ਕਾਹਦੇ ਵਾਸਤੇ ਆਈ ਹੈ ਸੰਗਤ ਪਤਾ?
ਪ੍ਰਧਾਨ ਸਾਹਿਬ ਜੀ ਨੇ ਜ਼ਿੰਮੇਵਾਰੀ ਦਿੱਤੀ ਸੀ।
ਕਿਉਂ ਆਈ ਹੈ ਸੰਗਤ ਤੈਨੂੰ ਕੁਝ ਪਤਾ ਵੀ ਹੈ? ਮਰਿਆਦਾ ਦਾ ਜਾਂ ਇਤਿਹਾਸ ਦਾ ਪਤਾ ਤੈਨੂੰ ਕੁਝ?
ਉਹਨਾਂ ਦਾ ਵੀ ਧੰਨਵਾਦ।
ਉਰੇ ਜਵਾਕ ਲਟਾਇਆ ਹੋਇਆ, ਕਹਿੰਦਾ ਪੈਰ ਧਰ ਹੋ ਗਿਆ, ਸੰਗਤ ਦਾ ਗਲ ਪੈ ਜਾਣਾ ਨੇ ਅਗਲੇ ਦੇ ਵੀ 10-20 ਹਜ਼ਾਰ ਰੁਪਇਆ ਦੋ ਮੇਰੇ ਜਵਾਕ ਨੂੰ ਉਹ ਕਰਤਾ। ਤੁਹਾਡੇ ਸੰਗਤ ਹੈ ਜੀ।
ਉਹ ਜਿਹੜਾ ਭਿਖਾਰੀਆਂ ਵਾਲਾ।
ਹਾਂਜੀ ਹਾਂਜੀ, ਹੁਣ ਵੀ ਉਹੀ ਕਰ ਰਹੇ ਸੀਗੇ ਜੀ।
ਉਹ ਤਾਂ ਉਹੀ ਕਰ ਰਹੇ ਸੀ, ਬੜਾ ਵਧੀਆ ਸੀ, ਮੈਂ ਉਸ ਕਮੈਂਟ ਵੀ
ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਇਹ ਭੀਖ ਮੰਗਣ ਵਾਸਤੇ ਆਈ ਹੈ ਜੀ, ਇੱਥੇ ਦੀ ਨਹੀਂ ਹੈਗੀ ਇਹ। ਤੁਸੀਂ ਪਤਾ ਕੀ ਗੱਲ ਆ, ਗੁਰਦੁਆਰਾ ਸਾਹਿਬ 'ਚ ਕੋਈ ਮਰਿਆਦਾ ਨਹੀਂ ਭੀਖ ਮੰਗਣ ਦੀ। ਤੇ ਲੰਗਰ ਚੱਲਦਾ 24 ਘੰਟੇ, ਲੰਗਰ ਛਕੋ, ਦਵਾਈ, ਤੁਹਾਨੂੰ ਕੋਈ ਬਿਮਾਰੀ ਆ ਤੁਹਾਨੂੰ ਦਵਾਈ ਫ੍ਰੀ ਮਿਲੂਗੀ, ਪਰ ਉਰੇ ਆ ਭੀਖ ਵਾਲਾ ਕੰਮ ਨਹੀਂ ਹੈਗਾ ਸਾਡੇ। ਕੱਲੀ ਫਰੀ ਜਾਂਦੇ ਆ ਉਰੇ ਪੰਜਾਬ 'ਚ, ਉੱਥੇ ਤੇਰੇ ਹਰਿਦੁਆਰ 'ਚ ਮੰਗ ਲੈ, ਉੱਥੇ ਨਹੀਂ ਹੈਗੇ ਮੰਗਣ ਨੂੰ।
ਦੋ ਤਿੰਨ।
ਚੱਲ ਚੱਲ ਛੇਤੀ ਕਰ। ਬਣਾ।
ਸਤਿ ਸ਼੍ਰੀ ਅਕਾਲ ਸੰਗਤ ਜੀ, ਇਹ ਵੀਡੀਓ ਅਨੰਦਪੁਰ ਸਾਹਿਬ ਸ਼ਹੀਦੀ ਸਮਾਗਮਾਂ ਦੀ ਹੈ ਅਤੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਨੂੰ ਜਾਂਦੇ ਰਸਤੇ ਦੀ ਹੈ। ਹਾਲਾਂਕਿ ਜਦੋਂ ਵੀਡੀਓ ਸ਼ੁਰੂ ਕੀਤੀ ਉਸ ਤੋਂ ਪਹਿਲਾਂ ਇਸ ਦਾ ਬੱਚਾ ਹੋਰ ਇਸ ਰੋਡ ਦੇ ਵਿਚਾਲੇ ਪਿਆ ਸੀ, ਜਿੱਥੇ ਕਿ ਕਾਫੀ ਸੰਗਤ ਜਾ ਰਹੀ ਸੀ, ਕਿਉਂਕਿ ਇਸ ਮੌਕੇ ਤੇ ਨਗਰ ਕੀਰਤਨ ਪਹੁੰਚਿਆ ਹੀ ਸੀ ਗੁਰੂ ਘਰ ਸੀਸਗੰਜ ਸਾਹਿਬ ਵਿਖੇ। ਜਿਹੜੀ ਔਰਤ ਤੁਸੀਂ ਸਾਹਮਣੇ ਦੇਖ ਰਹੇ ਹੋ ਸਕਰੀਨ ਤੇ, ਇਹ ਹਰਿਦੁਆਰ ਤੋਂ ਸਪੈਸ਼ਲੀ ਭੀਖ ਮੰਗਣ ਦੇ ਲਈ ਇੱਥੇ ਆਈ ਹੈ ਅਨੰਦਪੁਰ ਸਾਹਿਬ ਅਤੇ ਬੱਚਾ ਇਸ ਤਰ੍ਹਾਂ ਸੜਕ ਤੇ ਪਿਆ ਸੀ। ਤੁਸੀਂ ਅੰਦਾਜ਼ਾ ਲਗਾ ਲਓ, ਜੇਕਰ ਅਣਜਾਣੇ ਦੇ ਵਿੱਚ ਹੀ ਕਿਸੇ ਦਾ ਪੈਰ ਇਸ ਬੱਚੇ ਤੇ ਆ ਜਾਂਦਾ ਜਾਂ ਕੋਈ ਸੱਟ ਲੱਗ ਜਾਂਦੀ ਤਾਂ ਇਸ ਨੇ ਇੱਥੇ ਕਿੰਨਾ ਖਲਾਰਾ ਪਾਉਣਾ ਸੀ। ਆਓ ਦੇਖੋ ਪੂਰੀ ਵੀਡੀਓ ਅਖੀਰ ਤੱਕ।
ਬਾਬਾ ਹਰਭਜਨ ਸਿੰਘ ਜੀ ਕਾਰ ਸੇਵਾ ਭਗਤਗੜ੍ਹ ਤੋਂ ਆਏ ਨੇ, ਉਹਨਾਂ ਨੂੰ ਜੀ ਆਇਆਂ। ਤੇ ਸ਼੍ਰੋਮਣੀ ਰਾਗੀ ਭਾਈ ਗੁਰਮੇਲ ਸਿੰਘ ਜੀ, ਸ਼੍ਰੋਮਣੀ ਰਾਗੀ ਭਾਈ ਗੁਰਮੇਲ ਸਿੰਘ ਜੀ ਦਾ ਪ੍ਰਧਾਨ ਸਾਹਿਬ ਜੀ ਵੱਲੋਂ ਵਿਸ਼ੇਸ਼ ਕਰਕੇ ਧੰਨਵਾਦ ਕਿ ਉਹਨਾਂ ਨੂੰ ਸਟੇਜ ਤੇ ਦਰਸ਼ਨ ਦਿੱਤੇ ਨੇ।
ਕੀ ਨਾਮ ਹੈ ਤੇਰਾ?
ਬਾਬਾ ਗੁਰਨਾਮ ਸਿੰਘ ਜੀ ਡਰੌਲੀ ਭਾਈ।
ਨਾਮ ਕੀ ਹੈ ਤੇਰਾ?
आँख से लाचार है, पूनम नाम है।
ਕਿੱਥੋਂ ਆਈ ਆ?
ਹਰਭਜਨ ਸਿੰਘ ਜੀ ਤਰਨਾ ਦਲ ਵਾਲੇ, ਉਹਨਾਂ ਨੂੰ ਵੀ ਜੀ ਆਇਆਂ।
ਭੀਖ ਮੰਗਣ ਲਈ ਆਈਆਂ ਹਰਿਦੁਆਰ ਤੋਂ?
ਮਿਸਲ ਬਾਬਾ ਜੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਜੀ।
ਸਾਰੀ ਦੁਨੀਆ ਮੰਗਦੀ ਆ, ਉਰੇ ਗੁਰੂ ਘਰਾਂ 'ਚ ਨਹੀਂ ਨਾ ਮੰਗਦੇ। ਕਿਹੜੀ ਦੁਨੀਆ ਮੰਗ ਰਹੀ ਆ?
ਸੰਗਤ ਜੀ, ਜਦੋਂ ਅਸੀਂ ਇੱਥੇ ਇਸ ਨੂੰ ਸਮਝਾਇਆ ਕਿ ਇੱਥੇ ਭੀਖ ਕਿਉਂ ਮੰਗ ਰਹੀ ਹੈ, ਗੁਰੂ ਘਰਾਂ ਦੇ ਵਿੱਚ ਭੀਖ ਮੰਗਣ ਦੀ ਕੋਈ ਮਰਿਆਦਾ ਨਹੀਂ ਹੈ, ਲੰਗਰ ਪ੍ਰਸ਼ਾਦਾ ਛਕਣਾ ਉਹ ਛਕ, ਦਵਾਈ ਬੂਟੀ ਦੀ ਲੋੜ ਹੈ, ਕੋਈ ਆਪਰੇਸ਼ਨ ਕਰਾਉਣਾ ਉਹ ਮੁਫਤ ਦੇ ਵਿੱਚ ਕਰਵਾ ਦਿੰਦੇ ਹਾਂ, ਆਸ਼ਰਮ ਵੀ ਨੇ, ਜੇਕਰ ਤੇਰੇ ਕੋਲ ਰਹਿਣ ਦੇ ਲਈ ਛੱਤ ਨਹੀਂ ਹੈ ਤਾਂ ਅੱਗੇ ਉਹ ਆਕੜ ਕੇ ਕਹਿਣ ਲੱਗੀ ਹੋਰ ਵੀ ਤਾਂ ਮੰਗਦੇ ਨੇ, ਉਹਨਾਂ ਨੂੰ ਰੋਕ ਲਓ। ਤਾਂ ਸੰਗਤ ਜੀ, ਇੱਥੇ ਉਹਨਾਂ ਸੰਗਤਾਂ ਨੂੰ ਵੀ ਬੇਨਤੀ ਕਰਨਾ ਚਾਹਾਂਗੇ, ਹਾਲਾਂਕਿ 99% ਦੇ ਕਰੀਬ ਸਪੋਰਟ ਕਰਦੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇਹ ਭਿਖਾਰੀ ਮਾਹੌਲ ਖਰਾਬ ਕਰ ਰਹੇ ਨੇ ਗੁਰੂ ਘਰਾਂ ਦਾ, ਕਈ ਸੰਗਤਾਂ ਨੇ ਤਾਂ ਸਾਨੂੰ ਇੱਥੋਂ ਤੱਕ ਕਿਹਾ ਜਦੋਂ ਮਿਲਦੇ ਨੇ ਵੱਖ-ਵੱਖ ਥਾਵਾਂ 'ਤੇ ਕਿ ਸਾਨੂੰ ਗੁਰੂ ਘਰਾਂ ਦੇ ਵਿੱਚ ਆਉਣ ਤੋਂ ਡਰ ਲੱਗਦਾ, ਇਹਨਾਂ ਮੰਗਤਿਆਂ ਕਰਕੇ ਇੰਨੇ ਕੱਪੜੇ ਖਿੱਚਦੇ ਨੇ, ਇੰਨਾ ਤੰਗ ਪਰੇਸ਼ਾਨ ਕਰਦੇ ਨੇ। ਸੰਗਤ ਜੀ, ਸਿੱਖ ਕੌਮ ਸਮਰੱਥ ਹੈ ਇਹਨਾਂ ਨੂੰ ਪਾਲਣ ਦੇ ਲਈ, ਇਹਨਾਂ ਦਾ ਦਾਨ ਦੇਣ ਦੇ ਲਈ, ਪਰ ਗੱਲ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ। ਜੇਕਰ ਇਹਨਾਂ ਨੂੰ ਨਾ ਰੋਕਿਆ ਤਾਂ ਕਿਵੇਂ ਹੋਰਾਂ ਦੇ ਲਈ ਵੀ ਰਸਤੇ ਬਣਨਗੇ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੇ। ਸੋ ਸਮਝਣਾ ਜ਼ਰੂਰੀ ਹੈ।
ਆ ਜਾ, ਆ ਜਾ, ਉੱਠ ਖੜੀ ਹੋ, ਆ ਜਾ, ਉੱਠ ਖੜੀ ਹੋ ਇੱਥੋਂ, ਖੜੀ ਹੋ ਜਾ ਇੱਥੋਂ, ਖੜੀ ਹੋ ਜਾ, ਨਹੀਂ ਪੁਲਿਸ ਆ ਰਹੀ ਹੈ ਇੱਧਰ, ਪੁਲਿਸ ਬੁਲਾਉਂਦੇ ਆ, ਚੱਲ ਛੇਤੀ ਖੜੀ ਹੋ ਜਾ ਇੱਥੇ।
ਉਹਨਾਂ ਨੇ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ। ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਉਹਨਾਂ ਨੇ ਵੀ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ, ਉਹਨਾਂ ਦਾ ਵੀ ਧੰਨਵਾਦ।
ਤੈਨੂੰ ਪਤਾ ਗੁਰੂ ਘਰ ਚ ਮਨਾ ਗਾ, ਭੀਖ ਮੰਗ ਨਹੀਂ ਸਕਦੇ ਤੁਸੀਂ।
ਸਰਦਾਰ ਕਬੀਰ ਸਿੰਦਰ ਸਿੰਘ ਜੀ ਗਰੇਵਾਲ ਸੀਨੀਅਰ ਅਕਾਲੀ ਆਗੂ, ਉਹ ਵੀ ਸਵੇਰ ਤੋਂ ਹੀ ਸਟੇਜ ਤੇ ਹਾਜ਼ਰੀ ਭਰ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ।
ਸਾਰੇ ਹਟਾਉਂਦੇ ਆ, ਕੋਈ ਨਹੀਂ, ਸਾਰੇ ਗੱਡੀ ਆ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਲੈਣ ਵਾਸਤੇ ਹੀ ਆਇਆ। ਹਰਿਦੁਆਰ ਤੋਂ ਸਪੈਸ਼ਲ ਭੀਖ ਮੰਗਣ ਆ ਗਈ ਤੂੰ ਉਰੇ।
ਸਰਦਾਰ ਕੁਲਵਿੰਦਰ ਸੰਧਵਾਂ, ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਵੀ ਇੱਥੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਦਿੱਤੀਆਂ,
ਕਿਤੇ ਰਾਹ 'ਚ ਨਹੀਂ ਤੈਨੂੰ ਮਿਲਿਆ ਭੀਖ ਮੰਗਣ ਵਾਲਾ ਕੁਝ? ਹਰਿਦੁਆਰ ਤੋਂ ਆਈ ਆ ਭੀਖ ਮੰਗਣ। ਹਰਿਦੁਆਰ ਤੋਂ ਭੀਖ ਮੰਗਣ ਲਈ ਆਈ ਆ ਜੀ।
ਹਾਂਜੀ ਬਾਬਾ ਜੀ।
ਉਹਨਾਂ ਨੂੰ ਵੀ ਜੀ ਆਇਆਂ।
ਚੋਰੀਆਂ ਕਰਦੇ ਨੇ ਜੀ ਇਹ। ਆਹ ਜਵਾਕ ਉਰੇ
ਹਾਂਜੀ ਹਾਂਜੀ।
ਸਰਦਾਰ ਸੁਖਬੀਰ ਸਿੰਘ ਜੀ OSD ਸਾਹਿਬ, ਪ੍ਰਧਾਨ ਜੀ ਦੇ ਪੀਏ ਸਾਹਿਬ,
ਲਟਾਇਆ ਹੋਇਆ, ਕਿਸੇ ਦਾ ਪੈਰ ਧਰ ਹੋ ਗਿਆ, ਅਗਲੇ ਦੇ ਗਲ ਪੈ ਜਾਣਾ ਇਹਨੇ।
बच्चे रो रहे हैं।
ਉਹਨਾਂ ਨੇ ਵੀ ਸ਼ੁਰੂ ਤੋਂ ਲੈ ਕੇ ਤਰੀਕ ਤੱਕ
ਖੜੀ ਹੋ ਜਾ, ਖੜੀ ਹੋ ਜਾ ਬੀਬੀ, ਇੱਥੇ ਗੁਰਦੁਆਰਾ ਸਾਹਿਬ ਨਹੀਂ ਭੀਖ ਮੰਗ ਸਕਦੇ
ਖੜੇ ਹੋਇਓ, ਖੜੇ।
ਇੱਥੇ ਸੇਵਾ ਨਿਭਾਈ ਆ, ਉਹਨਾਂ ਦਾ ਵੀ ਧੰਨਵਾਦ।
ਤੂੰ, ਖੜੀ ਹੋ।
ਵਾਹਿਗੁਰੂ ਬੋਲ ਗਏ।
ਸਰਦਾਰ ਬਲਵਿੰਦਰ ਸਿੰਘ
ਤੈਨੂੰ
ਸਟੈਂਡ ਅਪ।
ਜੀ ਕਾਹਲਵਾਂ, ਸਕੱਤਰ ਧਰਮ ਪ੍ਰਚਾਰ ਕਮੇਟੀ, ਜਿਨ੍ਹਾਂ ਨੂੰ ਪ੍ਰਧਾਨ ਸਾਹਿਬ ਜੀ ਨੇ ਜ਼ਿੰਮੇਵਾਰੀ ਦਿੱਤੀ ਸੀ, ਉਹਨੂੰ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਵੀ ਹੈ, ਉਹਨਾਂ ਦਾ ਵੀ ਧੰਨਵਾਦ।
ਪਤਾ ਉਰੇ ਕੀ ਹੋਇਆ, ਕਾਹਦੇ ਵਾਸਤੇ ਆਈ ਹੈ ਸੰਗਤ, ਪਤਾ ਕਿਉਂ ਆਈ ਹੈ ਸੰਗਤ? ਤੈਨੂੰ ਕੁਝ ਪਤਾ ਵੀ ਆ ਮਰਿਆਦਾ ਦਾ ਜਾਂ ਇਤਿਹਾਸ ਦਾ ਪਤਾ ਤੈਨੂੰ ਕੁਝ?
ਬਾਬਾ ਗੁਰਵੀਰ ਸਿੰਘ ਜੀ ਕਲੋਕੇ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ
ਲਾਈਵ ਚੱਲਣ ਡਿਆ, ਲਾਈਵ ਟੀਵੀ ਦੇ ਵਿੱਚ। ਦੱਸੋ।
ਹਰਿਦੁਆਰ ਤੋਂ ਭੀਖ ਮੰਗਣ ਆਈ ਹੈ ਜੀ ਇੱਥੇ,
ਪ੍ਰਬੰਧਕ ਕਮੇਟੀ ਤੋਂ
ਉਹ ਝੂਠ ਇੱਥੇ ਫਿਰਦੀ ਹੈ, ਝੂਠ ਬੋਲਣ ਦਰਬਾਰ ਤੋਂ ਆਈਡੀ
ਹਰਿਦੁਆਰ ਤੋਂ।
ਜਥੇਦਾਰ ਬਹਾਦਰ ਸਿੰਘ ਜੀ ਖਾਲਸਾ, ਗਿਆਨੀ ਭਜਨ ਸਿੰਘ ਜੀ,
ਪ੍ਰੂਫ ਕੋਈ ਨਹੀਂ।
ਉਰੇ ਜਵਾਕ ਲਟਾਇਆ ਹੋਇਆ, ਕਹਿੰਦਾ ਪੈਰ ਧਰ ਹੋ ਗਿਆ, ਸੰਗਤ ਦਾ ਗਲ ਪੈ ਜਾਣਾ ਇਹਨੇ ਅਗਲੇ ਦੇ ਵੀ 10-20 ਹਜ਼ਾਰ ਰੁਪਇਆ ਦੋ ਮੇਰੇ ਜਵਾਕ ਨੂੰ ਉਹ ਕਰਤਾ।
ਭਾਈ ਉਹਨਾਂ ਨੂੰ ਵੀ ਜੀ ਆਇਆਂ। ਨਾਲ ਹੀ ਸੰਗਤ ਜੀ, ਗੁਰਪ੍ਰਤਾਪ ਸਿੰਘ ਜੀ ਖਾਲਸਾ
ਮਾਈਕ ਨਹੀਂ ਚੱਲ ਰਿਹਾ।
ਚਲੋ ਚਲੋ, ਵਾਹਿਗੁਰੂ ਬੋਲ ਕੇ।
ਪਿੰਡ
ਦੁਬਾਰਾ
ਹਰਿਦੁਆਰ ਰੇਲ ਗੱਡੀ ਉਠਾਣਾ ਮੈਂ, ਖੜ ਜਾ।
ਸੰਦੜਾ, ਉਹਨਾਂ ਨੂੰ ਜੀ ਆਇਆਂ।
ਇਧਰ ਹੈ ਹਰਿਦੁਆਰ।
ਨਹੀਂ, ਗੱਲ ਸੁਣ, ਤੈਨੂੰ ਇੱਥੇ ਭੇਜਿਆ ਕਿਹਨੇ, ਦੱਸਿਆ ਕਿਹਨੇ ਤੈਨੂੰ ਵੀ ਉਰੇ ਤੈਨੂੰ ਦੱਸਿਆ ਕਿਹਨੇ ਵੀ ਉਰੇ ਆ ਕੇ ਭੀਖ ਮੰਗ?
ਸੋ ਆਓ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ, ਜਸਵਿੰਦਰ ਸਿੰਘ ਜੀ ਹਜ਼ੂਰੀ ਰਾਗੀ।
ਹੈਂ? ਇੱਧਰ ਖੜ ਜਾ ਤੂੰ। ਇੱਕ ਤੂੰ ਭੀਖ ਮੰਗਦੀ ਆ, ਉੱਪਰ ਦੀ ਆਕੜ ਕਰਦੀ ਆ, ਤੇਰੇ ਤੇ ਕਾਰਵਾਈ ਕਰਾਈ ਆ ਫਿਰ। ਤੇਰੇ ਜਵਾਕ ਦੇਖ ਕੇ ਅਸੀਂ ਤੈਨੂੰ ਪੁਲਿਸ ਨੂੰ ਨਹੀਂ ਫੜਾ ਰਹੇ, ਤੂੰ ਉੱਪਰ ਆਕੜ ਕਰਦੀ ਆ। ਹੈਂ? ਇੱਕ ਭੀਖ ਮੰਗਦੇ ਹੋ ਆ ਕੇ ਤੁਸੀਂ ਉਰੇ
ਜੀ ਆਇਆਂ ਕਹਿੰਦੇ ਹਾਂ। ਅਣਖ ਬਾਬਾ ਬੁੱਢਾ ਸਾਹਿਬ ਜੀ,
ਆ ਕੇ ਦਾ ਪੈਰ ਧਰ ਹੋ ਜਾਵੇ ਚਾਂ ਚੱਕ, ਅਗਲੇ ਦੇ ਗਲ ਪੈ ਜਾਣਾ ਇਹਨੇ।
ਪਈ ਜਾਣਾ ਉਹਦਾ ਰੁਪਏ 20-25 ਲੱਖ ਰੁਪਏ ਲੈ ਕੇ ਜਾਣਾ ਜਾਣਾ ਇੰਨੇ ਦਾ।
ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਨ੍ਹਾਂ
ਸੀ ਉਹ ਕੀਤਾ ਸੀ ਨਾ ਉਹਨਾਂ ਤੇ, ਉਹ ਜਿਹੜਾ ਭਿਖਾਰੀਆਂ ਵਾਲਾ ਜਿਹੜਾ, ਉਹ ਤਾਂ ਮੈਂ ਕਮੈਂਟ ਉਹੀ ਕਰ ਰਹੇ ਸੀ, ਬੜਾ ਵਧੀਆ ਸੀ।
ਤੁਹਾਡੇ ਸੰਗਤ ਹੈ ਜੀ। ਹਾਂਜੀ ਹਾਂਜੀ, ਹੁਣ ਵੀ ਉਹੀ ਕਰ ਰਹੇ ਸੀਗੇ ਜੀ।
ਮੈਂ ਉੱਥੇ ਕਮੈਂਟ ਵੀ ਕੀਤਾ ਤੁਹਾਡਾ।
ਉਹ ਐਂਡਿੰਗ ਦਾ ਕਰ ਦੋ। ਸੋ ਸੰਗਤ ਜੀ, ਇਸ ਸਮੇਂ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ, ਜਿੱਥੇ ਕਿ ਸੰਗਤ ਆਈ ਹੈ ਤੇ ਇੱਥੇ ਬਿਹਾਰ ਤੋਂ, ਹਰਿਦੁਆਰ ਤੋਂ ਭੀਖ ਮੰਗਣ ਵਾਲੇ ਸਪੈਸ਼ਲ ਆਏ ਨੇ। ਇੱਥੇ ਜਵਾਕਾਂ ਨੂੰ ਸੜਕ ਤੇ ਲਟਾ ਦਿੰਦੇ ਨੇ ਤਾਂ ਕਿ ਕਿਸੇ ਸੰਗਤ ਦਾ ਪੈਰ ਰੱਖ ਹੋ ਜਾਵੇ ਤੇ ਉਹ ਤੋਂ ਲੱਖਾਂ ਰੁਪਏ, ਹਜ਼ਾਰਾਂ ਰੁਪਏ ਇਹ ਬਟੋਰ ਸਕਣ, ਉਹਨੂੰ ਬਲੈਕਮੇਲ ਕਰ ਸਕਣ। ਸੋ ਅਜਿਹੇ ਲੋਕਾਂ ਦਾ ਵੀ ਧਿਆਨ ਰੱਖਣ, ਖਾਸ ਕਰਕੇ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਤੇ ਸੰਗਤ ਨੂੰ ਵੀ ਬੇਨਤੀ ਹੈ ਕਿ ਅਜਿਹੇ ਭਿਖਾਰੀਆਂ ਨੂੰ ਨਾ ਭੀਖ ਦਿਓ, ਇਹ ਪੈਸਾ ਕਿਸੇ ਲੇਖੇ ਨਹੀਂ ਲੱਗਦਾ।
ਜਿਵੇਂ ਕਿ ਗੁਰੂ ਸਾਹਿਬ ਨੇ ਵੀ ਕਿਰਤ ਕਰਨ ਦੀ ਆਪਾਂ ਨੂੰ ਸਿੱਖਿਆ ਦਿੱਤੀ ਆ, ਵੰਡ ਸਕਣ ਦੀ, ਵੰਡ ਸਕਦੇ ਹਾਂ ਆਪਾਂ ਦਸਵੰਧ ਕੱਢ ਕੇ। ਗੁਰੂ ਦੇ ਲੰਗਰ ਚੱਲਦੇ ਨੇ 24 ਘੰਟੇ, ਕੋਈ ਵੀ ਲੰਗਰ ਛਕ ਸਕਦਾ। ਪਰ ਇਹ ਜਿਹੜਾ ਪੈਸਾ ਆਪਾਂ ਇਹਨਾਂ ਨੂੰ ਦਿੰਦੇ ਹਾਂ, ਇਹ ਪੈਸਾ ਤੁਹਾਡਾ ਸਹੀ ਜਗ੍ਹਾ 'ਤੇ ਖਰਚ ਨਹੀਂ ਕਰਦੇ। ਇਹ ਤੁਸੀਂ ਦੇਖ ਹੀ ਲਿਆ ਵੀ ਕਿਸ ਤਰ੍ਹਾਂ ਬੱਚੇ ਨੂੰ ਲਟਾ ਰਹੀ ਸੀਗੀ ਹਰਿਦੁਆਰ ਤੋਂ ਸਪੈਸ਼ਲ, ਉਹ ਕਹਿੰਦੀ ਭੀਖ ਮੰਗਣ ਲਈ ਆਈ ਆ। ਇਹ ਤਾਂ ਹੀ ਇਹਨਾਂ ਨੂੰ ਬੜਾਵਾ ਮਿਲਦਾ ਜੇ ਆਪਾਂ ਇਹਨਾਂ ਨੂੰ ਪੈਸੇ ਦਿੰਦੇ ਹਾਂ। ਸੋ ਬੇਨਤੀ ਹੈ ਇੱਕ ਵਾਰ ਫਿਰ ਤੋਂ ਤੁਹਾਡੇ ਚਰਨਾਂ ਦੇ ਵਿੱਚ, ਅਜਿਹੇ ਲੋਕਾਂ ਨੂੰ ਨਾ ਭੀਖ ਦਿਓ, ਨਾ ਮਾਹੌਲ ਖਰਾਬ ਹੋਵੇ। ਜਿਵੇਂ ਬਾਰ-ਬਾਰ ਮੈਂ ਬੇਨਤੀ ਕਰਦਾ, ਤੁਸੀਂ ਦੇਖ ਸਕਦੇ ਹੋ ਪੁਲਿਸ ਵੀ ਸਾਹਮਣੇ ਖੜ੍ਹੀ ਆ, ਪੁਲਿਸ ਦਾ ਕੋਈ ਡਰ ਨਹੀਂ ਹੈਗਾ ਇਹਨਾਂ ਨੂੰ। ਹਾਲਾਂਕਿ ਪ੍ਰਸ਼ਾਸਨ ਵੱਲੋਂ ਆਪਰੇਸ਼ਨ ਜੀਵਨ ਜੋਤ ਚਲਾਇਆ ਗਿਆ, ਜਿਹਦੇ ਤਹਿਤ ਹੁਣ ਭੀਖ ਭਿਖਾਰੀਆਂ 'ਤੇ ਕਾਰਵਾਈ ਹੁੰਦੀ ਆ, ਪਰ ਸ਼ਾਇਦ ਸਰਕਾਰ ਵੀ ਆਪਣਾ ਕੋਈ ਆਪਰੇਸ਼ਨ ਚਲਾ ਕੇ, ਕੋਈ ਕਾਨੂੰਨ ਬਣਾ ਕੇ, ਕੋਈ ਇਸ ਤਰ੍ਹਾਂ ਦਾ ਐਲਾਨ ਕਰਕੇ ਉਹਨੂੰ ਭੁੱਲ ਜਾਂਦੇ ਆ। ਪਰ ਅਸੀਂ ਲਗਾਤਾਰ ਸੇਵਾਵਾਂ 'ਤੇ ਲੱਗੇ ਹੋਏ ਹਾਂ, ਕਿਉਂਕਿ ਜਦੋਂ ਦੀ ਇਹ ਸੇਵਾ ਸ਼ੁਰੂ ਕੀਤੀ ਆ ਪਤਾ ਲੱਗਿਆ ਕਿ ਗੁਰੂ ਘਰਾਂ ਦੇ ਵਿੱਚ ਇਹ ਬਹੁਤ ਇਸ ਤਰ੍ਹਾਂ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਇਸ ਤਰ੍ਹਾਂ ਮੰਗਦੇ ਨੇ। ਅੱਗੇ ਵੀ ਦੇਖਦੇ ਹਾਂ, ਕਿਉਂਕਿ ਇਹ ਮਰਿਆਦਾ ਦਾ ਖਰਾਬ ਕਰਦੇ ਹੀ ਨੇ, ਕ੍ਰਾਈਮ ਵੀ ਕਰਦੇ ਨੇ, ਚੋਰੀਆਂ ਕਰਦੇ ਨੇ, ਕਿਡਨੈਪਿੰਗ ਕਰਦੇ ਨੇ, ਹੋਰ ਪਤਾ ਨਹੀਂ ਕਿੰਨੇ ਕਿੰਨੇ ਅਜਿਹੇ ਗੁਨਾਹ ਨੇ ਜਿਨ੍ਹਾਂ ਨੂੰ ਇਹ ਅੰਜਾਮ ਦਿੰਦੇ ਨੇ। ਸੋ ਜ਼ਰੂਰ ਇਸ ਚੀਜ਼ ਵੱਲ ਅਗਾਹ ਹੋਵੋ, ਇਹ ਵੀ ਇੱਕ ਵੱਡੀ ਸੇਵਾ ਜੇਕਰ ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਦੇ ਹੋ, ਕਿਉਂਕਿ ਕਿਸੇ ਦਾ ਬੱਚਾ ਜੇਕਰ ਕਿਡਨੈਪ ਹੁੰਦਾ, ਕਿਸੇ ਦੀ ਚੋਰੀ ਹੁੰਦੀ ਹੈ, ਉਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ, ਕਸੂਰਵਾਰ ਉਹ ਬੰਦਾ ਵੀ ਨਿਕਲੂਗਾ ਜਿਹੜਾ ਇਹਨਾਂ ਨੂੰ ਬੜਾਵਾ ਦਿੰਦਾ, ਇਹਨਾਂ ਨੂੰ ਭੀਖ ਦੇ ਕੇ। ਸੋ ਜ਼ਰੂਰ ਧੰਨਵਾਦ ਕਰਾਂਗੇ ਤੁਹਾਡਾ, ਬੇਨਤੀ ਆ ਜ਼ਰੂਰ ਧਿਆਨ ਰੱਖੋ ਜੀ। ਕੀ ਖਾ ਰਹੇ ਆ ਬਾਬਾ ਤੂੰ?
हाँ, बदन करिए।
ਕੀ ਖਾ ਰਹੇ ਆ? ਕੀ ਖਾ ਕੀ ਰਹੇ ਆ?
कहाँ का और कुछ खाए
ਉੱਥੇ ਕੀ ਥੁੱਕਿਆ ਸੀ?
नहीं, अभी तो थूकबो नहीं किए भाई।
ਉਹ 'ਚ ਕੀ ਥੁੱਕਿਆ ਸੀ?
अभी हम ऐसे रहे महाराज, कैसे कैसे कहते हैं जी।
ਤੰਬਾਕੂ ਨਹੀਂ ਖਾਣਾ ਇੱਥੇ, ਠੀਕ ਆ?
आगे हमें चलो।
ਆਹੋ ਮੰਗ ਗਿਆ।
ਮੈਂ ਵੀ ਕਮਰੇ 'ਚ ਹੀ ਆਣ ਡਿਆ।
ਤੂੰ ਜਾਂਦੀ ਨਹੀਂ ਐ ਹਨਾ, ਖੜ ਜਾ ਹੁਣ, ਫਿਰ ਪੁਲਿਸ ਬੁਲਾਉਣੀ ਪੈਣੀ ਆ ਤੈਨੂੰ। ਇੱਕ ਵਾਰ ਉੱਥੋਂ ਉਠਾਇਆ ਫੇਰ ਆ ਗਈ ਤੂੰ।
मेरे से जलन मत नहीं, मेरे से मैं क्या बिगाड़ किया तेरा?
ਖੜ ਜਾ ਹੁਣ, ਬੈਠ ਜਾ ਹੁਣ, ਤੈਨੂੰ ਪੁਲਿਸੇ ਭੇਜ ਨਾ ਨਾ, ਹੁਣ ਬਹਿ ਜਾ ਤੂੰ, ਹੁਣ ਤੂੰ ਬਹਿ ਜਾ, ਖੜ ਜਾ। ਤੈਨੂੰ ਇੱਕ ਵਾਰ ਬੱਚਾ ਦੇਖ ਕੇ ਤੈਨੂੰ ਉੱਥੇ ਛੱਡਤਾ, ਤੂੰ ਫੇਰ ਆ ਗਈ ਇੱਥੇ ਹੈਂ।
नहीं, मैं तेरा बिगाड़ क्या किया?
ਰੁਕ ਜਾ ਹੁਣ, ਬਹਿ ਜਾ ਇੱਥੇ, ਬਹਿ ਜਾ ਹੁਣ।
कोई बात नहीं, अल्लाह।
मैं चोरी कर रही हूँ माँ।
ਖੜ ਜਾ, ਬਹਿ ਜਾ ਹੁਣ ਤੂੰ।
हाँ, मैं खड़ी।
ਨਾ ਨਾ, ਇੱਥੇ ਜਾਣਾ ਨਹੀਂ, ਬਹਿ ਜਾ ਹੁਣ।
नहीं जाएंगे, मैं खड़ी हूँ।
ਇੱਥੇ ਰੁਕ ਜਾ ਤੂੰ।
कोई बात नहीं, मैं चोरी किया हूँ, पकड़ा दो।
ਇਹ ਚੋਰੀ ਹੋਈ ਆ ਹੁਣ punjab 'ਚ ਭੀਖ ਨਹੀਂ ਮੰਗ ਸਕਦੀ, ਸਜ਼ਾ ਭੀਖ ਮੰਗਣ ਦੀ।
ठीक है, कोई बात नहीं।
ਹਰਿਦੁਆਰ ਤੋਂ ਭੀਖ ਮੰਗਣ ਆਈ ਆ ਜੀ।
ਹਾਂਜੀ।
ਹਰਿਦੁਆਰ ਤੋਂ ਭੀਖ ਮੰਗਣ ਆਈ ਆ ਸਪੈਸ਼ਲ। ਉੱਥੇ ਜਵਾਕ ਵਿਚਾਲੇ ਲਟਾਇਆ ਹੋਇਆ ਸੀ ਵੀ ਕਿਸੇ ਦਾ ਪੈਰ ਰੱਖੋ ਜਿਵੇਂ ਉੱਪਰ, ਮੈਂ ਉਹ ਤੋਂ 10-20 ਹਜ਼ਾਰ ਰੁਪਇਆ ਲਵਾਂ।
मैं लटाया नहीं महाराज के दरबार में झूठ नहीं मारती हूँ।
punjab 'ਚ ਹੁਣ ਗੁਨਾਹ ਹੈਗਾ ਭੀਖ ਮੰਗਣਾ।
तो ठीक है, तो मैं क्या
ਤੈਨੂੰ ਉਰੇ ਪਤਾ ਉਰੇ ਹੋਇਆ ਕੀ ਸੀ? ਐਂ ਦੱਸ ਦੇ ਚੱਲ, ਇੱਥੇ ਹੋਇਆ ਕੀ ਸੀ? ਇੱਥੇ ਹੋਇਆ ਕੀ ਸੀ ਜਿੱਥੇ ਭੀਖ ਮੰਗ ਰਹੀ ਆ? ਇੱਥੇ ਕੀ ਹੋਇਆ ਸੀ?
मेला लगा।
ਮੇਲਾ ਦਿਖਦਾ ਤੈਨੂੰ?
तो मेरे को तो
ਮੇਲਾ ਦੱਸਦੇ ਨੇ, ਸਾਡੇ ਸ਼ਹੀਦੀਆਂ ਹੋਈਆਂ ਨੇ, ਤੂੰ ਮੇਲਾ ਦਿਖਦਾ ਤੈਨੂੰ ਐ। ਇਹ ਉੱਥੋਂ ਆਈ ਆ ਜੀ।
सारे मांग रहे हैं पाजी, तो मैं भी मांग लिया, तो की हो गया?
ਕਿਤੇ ਹਰਿਦੁਆਰ ਤੋਂ ਭੀਖ ਮੰਗਣ ਆਈ
ਬੱਚਿਆਂ ਨੂੰ ਪੜ੍ਹਨੇ ਨਹੀਂ ਪਾਉਂਦੇ, ਬੱਚਿਆਂ ਨੂੰ ਪੜ੍ਹਾਓ।
ਬੱਚਿਆਂ ਨੂੰ ਤਾਂ ਇਹ ਕਮਾਈ ਦਾ ਸਾਧਨ ਬਣਾਇਆ, ਬਸ ਸੜਕ ਤੇ ਲਟਾਇਆ ਹੋਇਆ ਸੀ, ਸੰਗਤ ਜ਼ਿਆਦੇ ਹੁੰਦੀ ਵੀ ਕਿਸੇ ਦਾ ਪੈਰ ਰੱਖੋ ਜੀ।
ਇਹੋ ਗੱਲ ਹੈ, ਬੱਚਿਆਂ ਨੂੰ ਪੜ੍ਹਨੇ ਪਾਓ। ਆਪ ਤੁਸੀਂ ਕਮਾਈ ਕਰੋ, ਜੇ ਕਮਾਈ ਕਰਨੀ ਦੂਸਰੀ ਕਰੋ, ਲੋਕਾਂ ਦੇ ਘਰਾਂ 'ਚ ਕੰਮ ਕਰ ਲਓ।
ਇਹ ਤਾਂ ਗਾਹਾਂ ਤਿਆਰ ਕਰ ਰਹੇ ਹੋ ਜਵਾਕ ਤੇ ਕੀ ਅਸਰ ਹੁੰਦਾ ਜੀ?
ਬਿਲਕੁਲ ਬਿਲਕੁਲ ਬਿਲਕੁਲ, ਇਹੀ ਗੱਲ ਗਲਤ ਸਿੱਖਿਆ ਮਿਲ ਰਹੀ ਆ, ਗਾੜੀ ਗਲਤ ਆ ਰਿਹਾ ਵਾ ਜੋ ਕੁਛ ਵੀ ਆ ਰਿਹਾ।
ਇਹਨੂੰ ਇੱਕ ਵਾਰ ਛੱਡਤਾ ਸੀ, ਉਰੇ ਆ ਕੇ ਭੀਖ ਮੰਗਣ ਲੱਗ ਗਈ। ਹੁਣ ਇਹਦੇ ਪੁਲਿਸ ਆਉਂਦੀ ਆ, ਇਹਨੂੰ ਤੇਰੀ ਕਾਰਵਾਈ ਕਰਾਉਣੀ ਆ।
बात नहीं, मेरे को पकड़ा।
ਉਰੇ ਹੀ ਖੜ ਜਾ, ਉਰੇ ਹੀ ਖੜ ਜਾ। ਸਰ, ਇੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਨਾ, ਸੀਸਗੰਜ ਸਾਹਿਬ ਦੇ ਨੇੜੇ ਇੱਕ ਭਿਖਾਰਨ ਭੀਖ ਮੰਗ ਰਹੀ ਆ, ਪ੍ਰਵਾਸੀ ਔਰਤ ਆ। ਇਹ ਬੱਚੇ ਨੂੰ ਸੜਕ ਤੇ ਬਹੁਤ ਲਾਪਰਵਾਹੀ ਨਾਲ ਰੱਖਿਆ ਹੋਇਆ ਸੀਗਾ ਜੀ। ਹਾਂਜੀ ਹਾਂਜੀ, ਅਨੰਦਪੁਰ ਸਾਹਿਬ ਹੀ। ਹਾਂਜੀ, ਬੱਚੇ ਨੂੰ ਬਹੁਤ ਲਾਪਰਵਾਹੀ ਨਾਲ, ਸਾਡੇ ਕੋਲ ਵੀਡੀਓ ਆ, ਸੜਕ ਤੇ ਲਟਾਇਆ ਹੋਇਆ ਸੀਗਾ, ਉਹਦੀ ਜਾਨ ਨੂੰ ਵੀ ਖਤਰਾ ਇਹਦੇ ਕੋਲ। ਇਹਦੇ ਬੱਚੇ ਨੂੰ ਚਾਈਲਡ ਹੈਲਪਲਾਈਨ 'ਚ ਭੇਜਿਆ ਜਾਵੇ ਲੱਗ ਜੀ, ਤੇ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਇਹ 'ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਇਹ ਭੀਖ ਮੰਗਣ ਵਾਸਤੇ ਆਈ ਹੈ ਜੀ, ਇੱਥੇ ਦੀ ਨਹੀਂ ਹੈਗੀ ਇਹ। ਹਾਂਜੀ ਹਾਂਜੀ, ਭੇਜ ਦਿਓ ਜੀ। ਖੜ ਜਾ ਹੁਣ। ਹੁਣ ਤੈਨੂੰ ਦੱਸ ਦਿਆਂ, ਤੈਨੂੰ ਜਦ ਇੱਕ ਵਾਰ ਮਨਾ ਕਰਤਾ, ਤੁਸੀਂ ਮਜ਼ਾਕ ਬਣਾਇਆ। ਸਾਡੇ ਸ਼ਹੀਦੀਆਂ ਹੋਈਆਂ ਨੇ, ਸਾਡੇ ਗੁਰੂ ਸਾਹਿਬ ਦੀ ਸ਼ਹੀਦੀ। ਮੇਰੇ ਪੈਰ ਨਾ ਵੜ, ਮੇਰੇ ਪੈਰ ਨਾ ਵੜ, ਮੈਂ ਬਹੁਤ ਗੁੱਸਾ ਭੈੜਾ ਮੇਰਾ। ਸਾਡੇ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਹੈ, ਤੂੰ ਮੇਲਾ ਦੱਸਦੀ ਆ।
ਮੈਨੂੰ ਪਤਾ है।
ਪਰ ਪਤਾ ਕੀ ਆ ਤੁਹਾਨੂੰ? ਤੁਸੀਂ ਕੀ ਮਰਿਆਦਾ ਰੱਖੋਗੇ ਉਰੇ?
कभी मैं आया नहीं बाजी, कोई बात नहीं, आपके हाथ पाँव।
ਖੜ ਜਾ ਹੁਣ ਤੂੰ, ਉਰੀ ਖੜ ਜਾ। ਤੈਨੂੰ ਇੱਕ ਵਾਰ ਛੱਡਤਾ ਸੀ, ਤੇਰੇ ਬੱਚੇ ਦੇ ਤਰਸ ਖਾ ਕੇ ਮੈਂ ਉੱਥੇ ਭੇਜਤਾ ਤੈਨੂੰ ਵੀ ਰਹਿਣ ਦੇ, ਕੋਈ ਨਹੀਂ, ਚਲੀ ਜਾ। ਤੂੰ ਫੇਰ ਨਹੀਂ ਬਾਜ ਆਈ। ਤੈਨੂੰ ਐ ਵੀ ਪਤਾ ਨਹੀਂ ਇਹ ਮਜ਼ਾਕ ਆ ਹੈ।
मैं सोचा रास्ता में आप बोल रहे थे इसलिए।
ਰਸਤੇ ਆ ਰਸਤੇ। ਤੈਨੂੰ ਮੈਂ ਕੀ ਕਿਹਾ ਸੀ ਵੀ ਸਾਡੇ ਗੁਰੂ ਘਰਾਂ 'ਚ ਭੀਖ ਨਹੀਂ ਮੰਗਣੀ ਨਾ। ਸਾਡੇ ਕਿਸੇ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਆ ਭੀਖ ਮੰਗਣ ਦੀ? ਕਿਸੇ ਗੁਰੂ ਸਾਹਿਬ ਨੇ ਕਿਹਾ ਜੀ ਭੀਖ ਮੰਗਣ? ਕਿਰਤ ਕਰਨੀ ਸਿਖਾਈ ਆ ਆਪਾਂ ਨੂੰ, ਇਹ ਭੀਖ ਮੰਗਦੀਆਂ ਨੇ।
ਹਾਂਜੀ ਹਾਂਜੀ।
ਜਵਾਕ ਸੜਕ ਤੇ ਲਟਾਇਆ ਹੋਇਆ ਵੀ ਕਿਸੇ ਦਾ ਪੈਰ ਰੱਖੋ ਜਿਵੇਂ ਮੈਂ 10-20 ਹਜ਼ਾਰ ਰੁਪਇਆ ਉੱਧਰ ਲਵਾਂ।
आई थी, ये दूध मांग रही थी, दूध मांग रही थी, बच्चे लेट गई थी, ये पैसे मांग रही थी ना मेरे से, ये लेट गई थी, मैं उसके हाथ से खो लिया था।
ਵੀਡੀਓ ਦਿਖਾਵਾਂ, ਵੀਡੀਓ ਦਿਖਾਵਾਂ, ਵੀਡੀਓ ਦਿਖਾਵਾਂ, ਵੀਡੀਓ ਦਿਖਾਵਾਂ। ਖੜ ਜਾ, ਕੋਈ ਗੱਲ ਨਹੀਂ, ਫੇਰ ਰੁਕ ਜਾ। ਹੁਣ ਇਹ ਮਰਿਆਦਾ ਖਰਾਬ ਕਰਦੇ ਨੇ ਗੁਰੂ ਘਰਾਂ ਦੀ, ਇਹ ਚੋਰੀਆਂ ਕਰਦੇ ਨੇ ਜੀ, ਕਿਡਨੈਪ ਕਰਦੇ ਨੇ, ਬੱਚੇ ਚੱਕਦੇ ਨੇ ਇਹ। ਅਸੀਂ ਇੱਕ ਵਾਰ ਛੱਡਤਾ ਵੀ ਚੱਲ ਕੋਈ ਨਹੀਂ, ਜਵਾਕਾਂ ਨਾਲ ਉਰੇ ਆ ਕੇ ਮੰਗਣ ਲੱਗ ਗਈ। ਹੁਣ
ਕਿੱਥੋਂ ਲਾਂਭੋ ਆਈ ਕਿਤੋਂ?
ਉਤੋਂ ਹਰਿਦੁਆਰ ਤੋਂ ਆਈ ਆ ਭੀਖ ਮੰਗਣੀ।
ਤੇਰਾ ਭਲਾ ਜੇ।
ਇਹ ਤਾਂ ਕਰੋੜਾਂ ਰੁਪਏ ਬਣਦੇ ਨੇ ਜੀ, ਤਾਂ ਹੀ ਆਪਾਂ ਕਹਿੰਦੇ ਆ ਵੀ
महाराज के दरबार ते की करोड़ा रुपया कुछ नहीं, मैं हक ते लेता
ਇਹ ਤੁਸੀਂ ਪਤਾ ਕੀ ਗੱਲ ਆ, ਗੁਰਦੁਆਰਾ ਸਾਹਿਬ 'ਚ ਕੋਈ ਮਰਿਆਦਾ ਨਹੀਂ ਭੀਖ ਮੰਗਣ ਦੀ।
नहीं मांगेंगे,
ਸਾਡੇ ਲੰਗਰ ਚੱਲਦਾ 24 ਘੰਟੇ, ਲੰਗਰ ਛਕੋ, ਦਵਾਈ, ਤੁਹਾਨੂੰ ਕੋਈ ਬਿਮਾਰੀ ਆ ਤੁਹਾਨੂੰ ਦਵਾਈ ਫ੍ਰੀ ਮਿਲੂਗੀ, ਪਰ ਉਰੇ ਆ ਭੀਖ ਵਾਲਾ ਕੰਮ ਨਹੀਂ ਹੈਗਾ ਸਾਡੇ।
नहीं मांगेंगे, आपका पाँव छू रहे हैं, कोई बात नहीं, जा रहा हूँ,
ਆਪਣਾ ਫਿਰ ਵਾਪਸ ਚੱਲ ਹਰਿਦੁਆਰ ਨੂੰ, ਚੱਲ ਆ ਜਾ, ਟ੍ਰੇਨ ਚੜ੍ਹ ਮੇਰੇ ਸਾਹਮਣੇ ਚੱਲ।
ਜਾ ਚੱਲ ਜਾ, ਤੈਨੂੰ ਮਾਫ ਕਰ ਦੇਣਗੇ ਆਹੋ।
चल मैं चल जाऊँ
ਤੈਨੂੰ ਜਵਾਕ ਕਰਕੇ ਛੱਡਣ ਲੱਗਿਆ ਦੁਬਾਰੇ, ਨਹੀਂ ਮੈਂ ਤੈਨੂੰ ਹੁਣ ਜੇਲ੍ਹ ਕਰਾਉਣੀ ਦੀ। ਚੱਲ ਟ੍ਰੇਨ ਚੜ੍ਹ ਆਪਣਾ, ਟ੍ਰੇਨ ਚੱਲ, ਚੱਲ
महाराज की कसम। चल मैं ट्रेन अभी अब
ਆ ਨਿਆਣਾ ਤੈਨੂੰ ਬਚਾ ਗਿਆ ਬੱਚਾ।
ਚੱਲ ਚੱਲ,
अभी ट्रेन हरिद्वार वाली तो चली गई 2 बजे वाली।
ਜੇ ਤੈਨੂੰ ਇੱਥੋਂ ਨਿਕਲ ਤੂੰ ਇੱਥੋਂ।
हाँ मैं निकल जाऊँ,
ਕਿਸੇ ਦੇ ਗਲ ਪਾਉਣ ਨੂੰ ਫਿਰਦੀ ਆ ਜਵਾਕ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਇੱਕ ਵਾਰ ਛੱਡਤਾ, ਚੱਲ ਜਵਾਕ ਕਰਕੇ ਹੁਣ ਵੀ ਤਰਸ ਖਾ ਲੈਂਦੇ ਆ ਇਹਦੇ, ਪਰ ਉਰੇ ਨਹੀਂ, ਇਹਨੇ ਫੇਰ ਬਹਿ ਜਾਣਾ ਕਿਤੇ ਨਾ ਕਿਤੇ।
ਆਹੋ ਆਹੋ, ਨਹੀਂ ਇਹ ਬਾਜ ਨਹੀਂ ਆਉਂਦੇ।
ਨਾ ਨਾ, ਚੱਲ ਚੱਲ, ਇੱਥੋਂ ਨਿਕਲ।
महाराज के कसम खा कर मैं जा रही हूँ।
ਮੈਂ ਤੈਨੂੰ ਦੱਸਤਾ, ਫੇਰ ਤੂੰ ਮਿੰਨਤਾਂ ਕਰੇਂਗੀ, ਮੈਂ ਛੱਡਣਾ ਨਹੀਂ, ਮੈਂ ਪੁਲਿਸ ਬੁਲਾ ਕੇ ਉਰੋਂ ਚੁਕਾ ਦੇਣਾ ਤੈਨੂੰ।
अगर तुम्हारे पाँव अच्छा अच्छा मैं यहाँ से निकल
ਤੈਨੂੰ ਬੱਚਾ ਨਹੀਂ ਮਿਲਣਾ ਮੁੜ ਕੇ। ਜਿਹੜਾ ਬੰਦਾ ਭੀਖ ਮੰਗ ਕੇ ਬੱਚਾ ਪਾਲਦਾ ਨਾ, ਸਰਕਾਰ ਬੱਚਾ ਰੱਖ ਲੈਂਦੀ ਆ ਉਹਦਾ। ਸਿੰਘ ਤੈਨੂੰ ਬੱਚਾ ਨਹੀਂ ਮਿਲਣਾ ਮੁੜ ਕੇ, ਤੈਨੂੰ ਦੱਸਤਾ ਜੇ ਕਾਰਵਾਈ ਹੋ ਗਈ ਤੇਰੇ ਤੇ। ਤੂੰ ਬੱਚਿਆਂ ਨੂੰ ਕਮਾਈ ਦਾ ਸਾਧਨ ਬਣਾਇਆ, ਤੇਰਾ ਬੱਚਾ ਚਾਈਲਡ ਹੈਲਪਲਾਈਨ ਤੇ ਚਲੇ ਜਾਣਾ, ਮੁੜ ਕੇ ਬੱਚਾ ਨਹੀਂ ਮਿਲਣਾ।
नहीं कमाई के साथ नहीं, नहीं बच्चे के साधन नहीं, बच्चे के लेके मैं किसी के
ਸਰਕਾਰ ਪਾਲੂਗੀ ਬੱਚਾ, ਫਿਰ ਤੇਰਾ ਬੱਚਾ ਨਹੀਂ ਮਿਲਣਾ। ਨਹੀਂ ਆਪਣਾ ਤੁਰ ਜਾ ਇੱਥੋਂ, ਜੇ ਚਾਹੁੰਦੀ ਅਸੀਂ ਕਾਰਵਾਈ ਨਾ ਕਰਾਈਏ।
ਮੁੜ ਕੇ ਵੇਖੇ ਨੀ ਥਾਂ ਤਾਂ।
ਐ ਜਿਹੇ ਨੂੰ ਬੱਚਾ ਦਿੰਦੀ ਨਹੀਂ ਜੀ ਸਰਕਾਰ ਮੁੜ ਕੇ, ਸਰਕਾਰ ਬਹੁਤ ਸਖਤ ਆ ਹੁਣ ਇਹ ਚੀਜ਼ ਤੇ।
ਹਾਂਜੀ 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 ਹਾਂਜੀ। ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਪਤਾ ਨਹੀਂ ਇਹਦੇ ਬਾਰੇ, ਪਤਾ ਨਹੀਂ ਇਹਨਾਂ ਲੋਕਾਂ ਨੂੰ ਇਹਦੇ ਬਾਰੇ।
ਹੈ ਜੀ, ਪਤਾ ਸਭ ਕੁਛ ਹੈ ਜੀ ਇਹਨਾਂ ਨੂੰ, ਇਹ ਜਾਣ ਜਾਣ ਕੇ ਬਸ ਦੇਖਦੇ ਨੇ।
ਹਾਂ ਹਾਂ, ਜਾਣ ਕੇ ਕਰਦੇ। ਹਾਂਜੀ ਹਾਂਜੀ
ਇਹ ਆਪਣੇ ਗਲਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਦਿੰਦੇ ਨੇ ਪੈਸੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਹੁਣ ਘੱਟੋ ਘੱਟ 1000 1500 ਇਕੱਠਾ ਕਰੀ ਫਿਰਦੀ ਆ ਇਹ।
ਹਾਂਜੀ ਹਾਂਜੀ। ਅਜੇ ਵੀ ਨਹੀਂ ਹਿੱਲਣ ਡਈ।
ਨਾ ਉਹ ਤੇ ਪਹਿਲਾਂ ਗੁਰਦੁਆਰੇ ਦੇ ਮੂਹਰੇ ਬੈਠੀ ਕਹਿੰਦੀ ਹੋਰ ਵੀ ਮੰਗਦੇ ਨੇ, ਫਿਰ ਹੋਰੇ ਆ ਕੇ ਬਹਿ ਗਈ।
अभी आके बैठी हूँ महाराज के दर पे, 10 मिनट होया जदों तुसी आए।
ਮੈਨੂੰ ਪਤਾ, ਮੈਂ ਤੇਰੇ ਪੈਸੇ ਖਾਲੀ ਕਰਾ ਕੇ ਗੋਲਕ ਚ ਪਵਾਵਾਂ ਫਿਰ
हाँ पहले उसमें 150 रुपया जो है 60 160 रुपया हाँ निकाल लो अगर जे मेरे पास होगा।
ਪੈਸੇ, ਇਹ ਨਹੀਂ ਬਸ ਸਾਰੇ ਨਿਕਲਣਗੇ। ਬੀਬੀਆਂ ਦਾ ਜੱਥਾ ਮੰਗਾਵਾਂ ਫਿਰ? ਫਿਰ ਐ ਨਹੀਂ ਟਲਦੀ ਤੂੰ, ਹੁਣ ਖੜ ਜਾ ਫਿਰ ਤੂੰ ਇਹਦੇ ਨਹੀਂ, ਤੂੰ ਕਹਿੰਦੇ ਮੰਗਾ ਲਓ, ਤੈਨੂੰ ਬੱਚਾ ਨਹੀਂ ਮਿਲਣਾ ਮੁੜ ਕੇ, ਤੈਨੂੰ ਦੱਸਦਾ ਸਰਕਾਰ ਕੋਲ ਜਾਊਗਾ ਬੱਚਾ ਇਹ।
तू पैसे के गल करे पाजी, मैं नहीं, मेरे पास उतना नहीं है।
ਸਮਝ ਨਹੀਂ ਨਾ ਆਈਆਂ।
ਤੇਰੇ ਵਰਗੀ ਖੰਨੇ ਫੜੀ ਸੀ, ਹਜੇ ਤੱਕ ਜਵਾਕ ਨਹੀਂ ਮਿਲਿਆ ਉਹਨੂੰ। ਇੱਕ ਮਹੀਨਾ ਹੋ ਚੱਲਿਆ, ਹਜੇ ਤੱਕ ਬੱਚਾ ਨਹੀਂ ਮਿਲਿਆ ਉਹਨੂੰ ਸਰਕਾਰ ਵੱਲੋਂ। ਸਰਕਾਰ ਨਹੀਂ ਦਿੰਦੀ ਮੁੜ ਕੇ ਜੇ ਕੋਈ ਬੱਚੇ ਤੇ ਕਮਾਈ ਕਰਦਾ। ਜੇ ਤੁਸੀਂ ਬੱਚਾ ਨਹੀਂ ਪਾਲ ਸਕਦੇ ਨਾ, ਫਿਰ ਸਰਕਾਰ ਪਾਲਦੀ ਆ। ਤੇਰੇ ਬੱਚੇ ਕਰਕੇ ਤਰਸ ਖਾ ਕੇ ਤੈਨੂੰ ਛੱਡਤਾ, ਜੇ ਕਿਤੇ ਕੱਲੀ ਹੁੰਦੀ ਤੂੰ ਤੇ ਕਾਰਵਾਈ ਹੋਣੀ ਸੀ ਤੇਰੇ ਪੂਰੀ। ਉੱਥੇ ਤੇਰੇ ਹਰਿਦੁਆਰ ਚ ਮੰਗ ਲੈ, ਉੱਥੇ ਨਹੀਂ ਹੈਗੇ ਮੰਗਣ ਨੂੰ।
अरे दो तीन दिन मेरे को तो हो गया, मेरे को कौन चढ़ाएगा?
ਤੇਰੀ ਜਾਨ ਛੁੱਟ ਗਈ ਦੇਖੀ, ਔਰ ਤੇਰੇ ਬੱਚੇ ਕਰਕੇ ਬਚ ਗਈ ਤੂੰ। ਹੁਣ punjab 'ਚ ਭਿਖਾਰੀ ਭੀਖ ਨਹੀਂ ਮੰਗ ਸਕਦਾ, punjab 'ਚ ਚੋਰੀ ਦੇ ਬਰਾਬਰ ਸਜ਼ਾ ਗਈ ਇਹਦੀ। ਤੈਨੂੰ ਇਹ ਨਹੀਂ ਕੰਮ ਕਰਦੇ, ਤੁਹਾਨੂੰ ਬੀਡੀਆਂ ਖਾਣ ਦੀ ਆਦਤ ਪਈ ਆ, ਤੇ ਵੀ ਤਾਂ ਤੁਹਾਡੇ ਉੱਧਰ ਦੇ ਹੀ ਨੇ। ਪਤਾ ਮੈਨੂੰ ਕਿਹੜੀ ਤੂੰ ਹੋਲਸੇਲਰਾਂ ਲਿਫਾਫਿਆਂ ਦੀ, ਮੈਨੂੰ ਪਤਾ ਸਾਰਾ।
दे दो, उठा दो। ओ दुकान से 100 रुपये के लिफाफा बेच रहे, नहीं बिक रहा तो इसलिए नहीं ले।
ਚੱਲ ਚੱਲ ਤੂੰ ਵਿਕ ਰਿਹਾ ਤੇਰਾ, ਤੁਹਾਨੂੰ ਫ੍ਰੀ 'ਚ ਮਿਲਦੇ ਨੇ ਪੈਸੇ, ਤੁਹਾਨੂੰ ਵੇਚਣ ਦੀ ਕੀ ਲੋੜ ਆ? ਚੱਲ ਚੱਲ ਛੇਤੀ ਕਰ, ਬਣਾ ਬਣਾ। ਸੋ ਤੁਸੀਂ ਦੇਖਿਆ ਜੀ ਕਿਸ ਤਰ੍ਹਾਂ ਇਹ ਇੱਕ ਹਰਿਦੁਆਰ ਤੋਂ ਭੀਖ ਮੰਗਣ ਦੇ ਲਈ ਸਪੈਸ਼ਲ ਆਈ ਸੀ, ਜਿੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕਰੋੜਾਂ ਦਾ ਇਹ ਬਿਜ਼ਨਸ ਆ, ਕਿ ਫ੍ਰੀ ਦੇ ਵਿੱਚ ਇਹਨਾਂ ਨੂੰ ਪੈਸੇ ਬਣਦੇ ਨੇ, ਤਾਂ ਕਰਕੇ ਹੀ ਇੱਧਰ ਭੱਜੇ ਆਉਂਦੇ ਨੇ punjab 'ਚ। ਇਹ ਕੰਮ ਹੋਰ ਵਧੂਗਾ ਜੇਕਰ ਤੁਸੀਂ ਇਹਨਾਂ ਨੂੰ ਭੀਖ ਦੇਣੋਂ ਨਹੀਂ ਹਟੋਗੇ। ਸੋ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਨਾ ਭੀਖ ਦੇਵੋ। ਕੋਈ ਦਾਨ ਕਰਨਾ ਚਾਹੁੰਦੇ ਹੋ ਆਪਣੇ ਪਿੰਡ ਸ਼ਹਿਰ 'ਚ ਆਪਣੇ ਨਜ਼ਦੀਕੀ ਜਿਹੜਾ ਕੋਈ ਲੋੜਵੰਦ ਆ ਉਹਦੀ ਮਦਦ ਕਰ ਦਿਓ, ਪਰ ਅਜਿਹੇ ਲੋਕਾਂ ਨੂੰ ਦੇ ਕੇ ਆਪਣੀ ਮਿਹਨਤ ਦੀ ਕਮਾਈ ਵੀ ਵਿਅਰਥ ਨਾ ਕਰੋ ਅਤੇ ਅਜਿਹੇ ਲੋਕਾਂ ਦਾ ਜੋ ਗਲਤ ਪਾਸੇ ਪੈਸਾ ਲਾਉਂਦੇ ਨੇ, ਜੋ ਕ੍ਰਾਈਮ ਕਰਦੇ ਨੇ, ਉਹ ਵੀ ਚੀਜ਼ ਨੂੰ ਰੋਕਣ ਦੇ ਵਿੱਚ ਸਰਕਾਰ ਦੀ ਵੀ ਸਹਾਇਤਾ ਕਰੋ। ਧੰਨਵਾਦ ਜੀ।